Nobody should panic. Panic ਦੇ ਨਾਲ ਕੁਝ ਨਹੀਂ ਹੋਣਾ। ਥੋੜੇ ਥੋੜੇ ਐਫਰਟਸ ਹੈਗੇ ਆਪਾਂ, ਜਿਵੇਂ ਤੁਸੀਂ ਕਿਹਾ ਵੀ ਡਰਿੰਕਿੰਗ ਕਲੀਨ ਵਾਟਰ ਕਰੋ, ਆਪਣਾ ਸੈਲਫ ਹਾਈਜੀਨ ਰੱਖੋ। ਲਾਰਵੀਸਾਈਡਲ ਜਿਹੜੀ ਹੈਗੀ, ਉਹ ਸਾਡੀ already teams civil surgeon office ਦੀ ਤਰਫੋਂ ਆਲਰੇਡੀ ਕੰਮ ਕਰ ਰਹੀਆਂ ਹੈਗੀਆਂ। ਹੁਣ ਔਰ ਜ਼ਿਆਦਾ ਵੱਡੇ ਸਕੇਲ ਤੇ ਕੀਤਾ ਜਾ ਰਿਹਾ ਹੈ by our health department. Chlorine tablets ਸਾਡੀ ਜਿਹੜੀ ਟੀਮ ਹੈਗੀ, ਉਹ ਡਿਸਟ੍ਰੀਬਿਊਟ ਕਰਦੀ ਹੈਗੀ ਔਰ ਬਕਾਇਦਾ ਉਹਨਾਂ ਨੂੰ ਦੱਸਿਆ ਜਾਂਦਾ ਹੈਗਾ ਕਿ how to use. 24/7 ਅਸੀਂ ਆਪਣੇ ਸਾਰੇ ਮੌਜੂਦਾ ਸਟਾਫ ਨੂੰ ਕਿਹਾ ਹੋਇਆ ਹੈ ਸਟੈਂਡ ਬਾਈ ਮੋਡਸ ਤੇ, ਤਾਂ ਕਿ ਅਗਰ ਕੋਈ ਵੀ ਪ੍ਰੋਬਲਮ ਆਂਦੀ ਹੈ ਜਾਂ ਮਾਸ ਇੱਕ ਜਗ੍ਹਾ ਤੇ ਆਂਦੀ ਹੈ, ਤਾਂ they are aware of the treatments. Health department ਨੇ ਆਪਣੀ ਜਿਹੜੀ ਸਟਰੈਂਥ ਹੋਰ ਵਧਾਈ ਹੈ in the form of students ਔਰ ਉਹਨਾਂ ਨੂੰ ਵੀ ਐਨਰੋਲ ਕੀਤਾ ਗਿਆ ਹੈਗਾ।
ਪੰਜਾਬ ਦੇ ਵਿੱਚ ਲਗਾਤਾਰ ਹੋ ਰਹੀਆਂ ਬਰਸਾਤਾਂ ਤੋਂ ਬਾਅਦ ਲੁਧਿਆਣੇ ਦੇ ਕਈ ਖੇਤਰ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਗੰਦਾ ਪਾਣੀ ਅਤੇ ਸਭ ਤੋਂ ਬੜੀ ਸਮੱਸਿਆ ਜਿਹੜੀ ਕੂੜੇ ਦੀ ਬਣੀ। ਉਸ ਤੋਂ ਬਾਅਦ ਇਹਨਾਂ ਨੂੰ ਹਟਾਉਣ ਤੋਂ ਬਾਅਦ ਦਿੱਕਤ ਪਰੇਸ਼ਾਨੀ ਜਿਹੜੀ ਹੋਏਗੀ, ਉਹ ਹੋਏਗੀ ਕਿ ਆਪਣੀ ਸਿਹਤ ਨੂੰ ਔਰ ਖਾਸ ਕਰਕੇ ਬੱਚੇ ਔਰ ਬਜ਼ੁਰਗਾਂ ਦੀ ਸਿਹਤ ਨੂੰ ਕਿਸ ਤਰ੍ਹਾਂ ਸੰਭਾਲ ਕੇ ਰੱਖਣਾ ਹੈ, ਕਿਉਂਕਿ ਅਜਿਹੇ ਟਾਈਮ ਦੇ ਵਿੱਚ ਜਾਂ ਬਰਸਾਤਾਂ ਦੇ ਮੌਸਮ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਜਿਹੜੀ ਆਉਂਦੀ ਹੈਗੀ ਹੈ, ਉਹ ਬਿਮਾਰੀਆਂ ਫੈਲਣ ਦੀ ਆਉਂਦੀ ਹੈ। ਇਸ ਵਕਤ ਮੈਂ Ludhiana ਦੇ ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਰਿਸਪੈਕਟਡ ਡਾਕਟਰ ਮੈਮ SMO Deepika ਜੀ ਮੇਰੇ ਨਾਲ ਮੌਜੂਦ ਨੇ। ਦੀਪਿਕਾ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਡਾਕਟਰ ਮੈਮ, ਬਹੁਤ ਬਹੁਤ ਸਵਾਗਤ Ludhiana Live ਤੇ। ਅੱਛਾ, ਇਸ ਵਕਤ ਬਰਸਾਤਾਂ ਤੋਂ ਬਾਅਦ ਨਾ ਦਿੱਕਤ ਇਹ ਹੋ ਜਾਂਦੀ ਹੈਗੀ ਹੈ ਕਿ ਲੋਕ ਕਿਤੇ ਨਾ ਕਿਤੇ ਬਿਮਾਰੀਆਂ ਦੀ ਚਪੇਟ ਦੇ ਵਿੱਚ ਆ ਜਾਂਦੇ ਆ, ਖਾਸ ਕਰਕੇ ਬੱਚੇ ਔਰ ਬਜ਼ੁਰਗ, ਉਹਨਾਂ ਨੂੰ ਜ਼ਿਆਦਾ ਦਿੱਕਤ ਹੋ ਜਾਂਦੀ ਹੈ, ਚਾਹੇ ਪੇਟ ਦੀ ਸਮੱਸਿਆ, ਹਲਕਾ ਬੁਖਾਰ। ਤਾਂ ਇਸ ਤੋਂ ਬਚਾਅ ਲਈ ਕੀ ਜਿਹੜੀ ਹੈਗੀ ਹੈ ਪ੍ਰੀਕਾਸ਼ਨਸ ਲੈਣੇ ਚਾਹੀਦੇ ਹੈ?
ਦੇਖੋ, ਹੈਲਥ ਟੀਮਸ ਸਾਡੀਆਂ ਡੋਰ ਟੂ ਡੋਰ ਜਾ ਰਹੀਆਂ, ਸਪੈਸ਼ਲੀ ਜਿੱਥੇ ਪਾਣੀ ਖੜਾ ਹੈਗਾ, ਸਾਰਿਆਂ ਨੂੰ ਨੌਲੇਜ ਦੇ ਰਹੇ ਹਨ ਵੀ ਕਲੀਨ ਵਾਟਰ ਕਰੋ, ORS distribution ਹੋ ਰਹੀ ਹੈਗੀ। ਕੋਈ ਵੀ ਉਹਨਾਂ ਨੂੰ ਕੋਈ ਵੀ ਲੱਛਣ ਲੱਗਦੇ ਹੈਗੇ ਤਾਂ ਇਮੀਡੀਏਟਲੀ ਫਰਸਟ ਏਡ ਆਪਣੀ ਕਰਨ ਔਰ ਉਸ ਤੋਂ ਬਾਅਦ ਨੇੜੇ ਦੀ ਜਿਹੜੀ ਹੈਲਥ ਫੈਸਿਲਿਟੀ ਦੇ ਪਾਸ ਆਪਣਾ ਟਰੀਟਮੈਂਟ ਲੈਣ। ਪੂਰੀ ਉਹਨਾਂ ਨੂੰ ਜਾਣਕਾਰੀ ਦਿੱਤੀ ਜਾ ਰਹੀ ਹੈ via house to house surveys ਔਰ ਸਾਡੇ ਹਸਪੀਟਲ ਵੀ, ਸਿਵਲ ਹਸਪੀਟਲ ਪੂਰਾ ਇਕਵਿਪਡ ਹੈ, ਸਾਰੀ ਫੈਸਿਲਿਟੀਜ਼ ਅਵੇਲੇਬਲ ਹੈਗੀਆਂ ਔਰ 24/7 ਅਸੀਂ ਆਪਣੇ ਸਾਰੇ ਮੌਜੂਦਾ ਸਟਾਫ ਨੂੰ ਕਿਹਾ ਹੋਇਆ ਹੈ ਸਟੈਂਡ ਬਾਈ ਮੋਡਸ ਤੇ, ਤਾਂ ਕਿ ਅਗਰ ਕੋਈ ਵੀ ਪ੍ਰੋਬਲਮ ਆਂਦੀ ਹੈ ਜਾਂ ਮਾਸ ਇੱਕ ਜਗ੍ਹਾ ਤੇ ਆਂਦੀ ਹੈ, ਤਾਂ they are aware of the treatments. ਔਰ ਕੋਈ ਏਰੀਆ ਹੈਗਾ, ਅਗਰ ਕੋਈ ਏਰੀਆ ਆ ਜਾਂਦਾ ਹੈਗਾ ਜਿੱਥੇ ਵਿੱਚ ਕਾਫੀ ਜ਼ਿਆਦਾ ਪੇਸ਼ੈਂਟਸ ਆ ਜਾਂਦੇ ਹੈ, ਫਿਰ ਆਪਣੇ ਅਸੀਂ ਸਿਵਲ ਸਰਜਨ ਆਫਿਸ ਆਪਣੇ ਐਪੀਡੈਮੋਲੋਜਿਸਟ ਨਾਲ ਤਾਲਮੇਲ ਰੱਖਦੇ ਹਾਂ ਤਾਂ ਕਿ ਉਹ ਪਤਾ ਲੱਗੇ ਵੀ ਉਹ ਕੋਈ ਇੱਕ ਡਿਫਾਈਨਡ ਏਰੀਆ ਤੋਂ ਆ ਰਹੇ ਹੈਗੇ ਪੇਸ਼ੈਂਟਸ, ਤਾਂ ਕਿ ਫਿਰ ਪ੍ਰੋਪਰ ਸਪਰੇਜ਼ ਔਰ ਲਾਰਵੀਸਾਈਡਲ ਔਰ ਉਹ ਸਾਰਾ ਕੁਝ ਕੀਤਾ ਜਾਵੇ ਹੈਲਥ ਡਿਪਾਰਟਮੈਂਟ ਦੀ ਤਰਫ।
ਜੀ ਡਾਕਟਰ ਮੈਮ, ਬਹੁਤ ਸਾਰੇ ਏਰੀਆਜ਼ ਜਿਹੜੇ ਹੈਗੇ ਆ ਆਪਾਂ ਪਹਿਲਾਂ ਤੋਂ ਹੀ ਆਇਡੈਂਟੀਫਾਈ ਕਰਕੇ ਰੱਖਦੇ ਹੈਗੇ ਆ, ਖਾਸ ਕਰਕੇ ਢੰਡਾਰੀ, ਗਿਆਸਪੁਰਾ, ਇਹ ਜਿਹੜੇ ਸਲੰਪ ਏਰੀਆਜ਼ ਜ਼ਿਆਦਾ ਜਿੱਥੇ ਬਹੁਤ ਸਾਰੀਆਂ ਸਹੂਲਤਾਂ ਦੀ ਕਮੀ ਹੈ, ਇੱਥੇ ਕਈ ਰਿਪੋਰਟਸ ਕਈ ਸਾਲਾਂ ਤੋਂ ਆਉਂਦੀਆਂ ਰਹੀਆਂ ਨੇ। ਉੱਥੇ ਆਪਾਂ ਕੀ ਪਹਿਲਾਂ ਤੋਂ ਕੁਝ ਤਿਆਰੀ ਕਰ ਰਹੇ ਹਾਂ, ਕੋਈ ਟੀਮਸ ਵਗੈਰਾ ਬਣਾਈਆਂ ਨੇ ਕਿ ਅਵੇਅਰ ਹੋ ਜਾਣ ਲੋਕ?
ਦੇਖੋ, ਲਾਰਵੀਸਾਈਡਲ ਜਿਹੜੀ ਹੈਗੀ ਉਹ ਸਾਡੀ already teams civil surgeon office ਦੀ ਤਰਫੋਂ ਆਲਰੇਡੀ ਕੰਮ ਕਰ ਰਹੀਆਂ ਹੈਗੀਆਂ। ਹੁਣ ਔਰ ਜ਼ਿਆਦਾ ਵੱਡੇ ਸਕੇਲ ਤੇ ਕੀਤਾ ਜਾ ਰਿਹਾ ਹੈ ਬਾਈ ਆਰ ਹੈਲਥ ਡਿਪਾਰਟਮੈਂਟ ਔਰ ਮਾਸ ਟੀਚਿੰਗ, ਮਤਲਬ ਲੋਕਾਂ ਨੂੰ ਅਵੇਅਰਨੈਸ ਪ੍ਰੋਗਰਾਮਸ ਕੀਤੇ ਜਾ ਰਹੇ ਹੈਗੇ ਤਾਂ ਕਿ ਪੀਪਲ are aware ਔਰ ਬੈਸਟ ਪੋਸੀਬਲ ਸਭ ਨੂੰ ਆਪਣੀ ਹੈਲਥ ਟੀਮਸ ਨੂੰ ਕੀਤਾ ਗਿਆ ਹੈ। ਹੈਲਥ ਡਿਪਾਰਟਮੈਂਟ ਨੇ ਆਪਣੀ ਜਿਹੜੀ ਸਟਰੈਂਥ ਹੋਰ ਵਧਾਈ ਹੈ in the form of students ਔਰ ਉਹਨਾਂ ਨੂੰ ਵੀ ਐਨਰੋਲ ਕੀਤਾ ਗਿਆ ਹੈਗਾ ਤਾਂ ਕਿ ਹਰ ਮਾਸ ਅਵੇਅਰਨੈਸ ਹੋ ਸਕੇ।
ਅੱਛਾ, ਜਿਹੜੇ ਜ਼ਿਆਦਾਤਰ ਲੋਕ ਹੈਗੇ ਆ ਨਾ, ਉਹਨਾਂ ਨੂੰ ਇਹ ਦਿੱਕਤ ਆ ਜਾਂਦੀ ਹੈਗੀ ਹੈ ਕਿ ਪਾਣੀ ਹੈ ਨਾ ਗੰਦਾ ਆ ਰਿਹਾ ਹੈਗਾ, ਤੇ ਉਹਦੇ ਵਿੱਚ ਤਾਂ ਹੁਣ ਉਹ ਕੁਝ ਨਹੀਂ ਕੀਤਾ ਜਾ, ਜਿੱਦਾਂ ਤੁਸੀਂ ਕਿਹਾ ਕਿ ਪਾਣੀ ਜਿਹੜਾ ਹੈਗਾ ਜਾਂ ਤਾਂ ਉਹ ਫਿਲਟਰ ਵਾਲਾ ਯੂਜ਼ ਕਰਨ ਜਾਂ ਬੋਇਲਡ ਯੂਜ਼ ਕਰਨ। ਕਿਆ ਇੱਕ ਹੁੰਦਾ ਕਿ ਕਲੋਰੀਨ ਵੀ ਜਿਹੜੀ ਇਹ ਯੂਜ਼ ਕੀਤੀ ਜਾ ਸਕਦੀ ਹੈ। ਬਹੁਤ ਸਾਰੀ ਡਾਕਟਰਸ ਨਾਲ ਸਾਡੀ ਗੱਲ ਹੁੰਦੀ ਹੈ ਕਿ ਕਿਸੇ ਮਾਤਰਾ ਤੱਕ ਇਹ, ਕਿਆ ਇਹ ਸਹੀ ਹੈ ਕਿ ਕਲੋਰੀਨ ਇਦਾਂ ਹੀ ਨਹੀਂ ਯੂਜ਼ ਕਰਨੀ ਚਾਹੀਦੀ, ਉਹਦੀ ਵੀ ਕੁਝ ਡੋਜ਼ ਹੁੰਦੀ ਹੈ?
ਕਲੋਰੀਨ ਟੈਬਲੇਟਸ ਸਾਡੀ ਜਿਹੜੀ ਟੀਮ ਹੈਗੀ ਉਹ ਡਿਸਟ੍ਰੀਬਿਊਟ ਕਰਦੀ ਹੈਗੀ ਔਰ ਬਕਾਇਦਾ ਉਹਨਾਂ ਨੂੰ ਦੱਸਿਆ ਜਾਂਦਾ ਹੈਗਾ ਕਿ how to use. ਬਾਕੀ ਜਿਹੜੇ ਹੈਗੇ ਪਹਿਲੇ ਹੈਲਥ ਡਿਪਾਰਟਮੈਂਟ ਦੀ ਤਰਫੋਂ ਆਲਰੇਡੀ ਸਾਰੀ ਜਿਹੜੀਆਂ ਕੰਟੇਨਰਸ ਦੇ ਵਿੱਚ ਪਾਣੀ, ਕਿਉਂਕਿ ਡੈਂਗੀ ਲਾਰਵੇ ਵਗੈਰਾ ਹੁੰਦੇ ਆ, ਉਸ ਸੰਬੰਧੀ ਸਾਡੇ ਫੀਲਡ ਵਿਜ਼ਿਟਸ ਹੁੰਦੀਆਂ ਰਹੀਆਂ ਹੈਗੀਆਂ ਟੀਮਸ ਦੀਆਂ ਤਾਂ ਕਿ ਕੋਈ ਕਲੈਕਸ਼ਨਸ ਪੁਰਾਣੀਆਂ ਨਾ ਹੋਣ ਔਰ ਸਪਰੇਜ਼ ਕੀਤੇ ਗਏ ਹੈਗੇ ਬਾਈ ਦਾ ਟੀਮ।
ਅੱਛਾ ਡਾਕਟਰ ਮੈਮ, ਇੱਕ ਦਿੱਕਤ ਇਹ ਆ ਜਾਂਦੀ ਹੈਗੀ ਹੈ ਕਿ ਲੋਕ ਜਿੱਦਾਂ ਕੋਵਿਡ ਨਿਕਲਿਆ ਉਦੋਂ ਬੜਾ ਅਵੇਅਰ ਹੋਏ ਹੈ ਨਾ, ਸੈਨੀਟਾਈਜ਼ ਕਰਨਾ, ਆਪਣੇ ਹੱਥਾਂ ਨੂੰ ਧੋਣਾ, ਹੁਣ ਕਿਤੇ ਨਾ ਕਿਤੇ ਫਿਰ ਦੁਬਾਰਾ ਲਾਪਰਵਾਹ ਹੋ ਗਏ ਹੈ। ਇਹ ਕਿਆ ਗਾਈਡ ਕਰੋਗੇ ਕਿ ਬਾਰ-ਬਾਰ ਹੱਥ ਧੋਣਾ ਔਰ ਸੈਨੀਟਾਈਜ਼ ਕਰਨਾ ਵੀ ਬਿਮਾਰੀਆਂ ਤੋਂ ਬਚਾ ਸਕਦਾ ਹੈ?
ਬਿਲਕੁਲ ਬਚਾ ਸਕਦਾ ਜੀ। I think basically it is ਕਿ ਨੋਬਡੀ should panic. Panic ਦੇ ਨਾਲ ਕੁਝ ਨਹੀਂ ਹੋਣਾ। ਥੋੜੇ ਥੋੜੇ ਐਫਰਟਸ ਹੈਗੇ ਆਪਾਂ, ਜਿਵੇਂ ਤੁਸੀਂ ਕਿਹਾ ਵੀ ਡਰਿੰਕਿੰਗ ਕਲੀਨ ਵਾਟਰ ਕਰੋ, ਆਪਣਾ ਸੈਲਫ ਹਾਈਜੀਨ ਰੱਖੋ, ਉਸ ਦੇ ਨਾਲ ਹੀ ਆਪਾਂ ਬਹੁਤ ਰੋਕਥਾਮ ਕਰ ਸਕਦੇ ਹੈਗੇ ਹਾਂ। ਬਾਕੀ ਜਿੱਥੇ ਵੀ ਹੈ, it is a step process. ਪਹਿਲੇ ਤਾਂ ਪ੍ਰੀਵੈਂਸ਼ਨ ਹੁੰਦੀ ਹੈ, ਫਿਰ ਕਿਊਰੇਟਿਵ ਹੁੰਦੀ ਹੈ। ਪ੍ਰੀਵੈਂਸ਼ਨ ਹੋਊਗੀ ਇਨ ਦੀ ਫਾਰਮ ਆਫ ਆਪਣੇ ਫ੍ਰੀਕੁਐਂਟ ਹੈਂਡ ਵਾਸ਼ਸ, ਆਪਣੀ ਹਾਈਜੀਨ ਮੇਨਟੇਨ ਕਰਨਾ, ਔਰ ਉਸ ਤੋਂ ਬਾਅਦ ਆਂਦੀ ਹੈ ਆਪਣੀ ਕਿਊਰੇਟਿਵ। ਉਹ ਵੀ ਸਟੈਪ ਬਾਈ ਸਟੈਪ ਹੈ ਕਿ ਆਪਾਂ ਥੋੜਾ ਬਹੁਤ ਆਪਾਂ ਐਟ ਹੋਮ ਲੈ ਸਕਦੇ ਹਾਂ। ਆਪਾਂ ਨੂੰ ਜੋ ਜੋ ਅਵੇਅਰ ਕੀਤਾ ਜਾਂਦਾ, ਆਪਾਂ ਉਸ ਦੇ ਉੱਤੇ ਅਮਲ ਕੀਤਾ ਜਾਵੇ ਐਂਡ then further ਜ਼ਰੂਰਤ ਪੈਂਦੀ ਹੈ ਹਸਪੀਟਲਸ ਦੇ ਵਿੱਚ ਅਗਰ ਪਹੁੰਚਣ ਦੀ ਜ਼ਰੂਰਤ ਪੈਂਦੀ ਹੈ, ਉੱਥੇ ਜਾਓ, ਪੂਰੀ ਸੇਲਸ ਜੋ ਵੀ ਤੁਹਾਨੂੰ ਦੱਸਿਆ ਜਾ ਰਿਹਾ ਹੈ, be aware and follow them.
ਅੱਛਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹਸਪੀਟਲ ਜ਼ਰੂਰ, ਕੁਝ ਲੋਕ ਦੇਖਦੇ ਆ ਕਿ ਰਸ਼ ਵੀ ਬਣ ਜਾਂਦਾ ਹੈਗਾ, ਥੋੜਾ ਜਿਹਾ ਬੁਖਾਰ ਹੁੰਦਾ ਹੈ ਤੇ ਹਸਪੀਟਲ ਜ਼ਿਆਦਾਤਰ ਸਿਵਲ ਵੱਲ ਨੂੰ ਦੌੜ ਲੈਂਦੇ ਆ, ਤੇ ਉਹਦੇ ਲਈ ਜ਼ਰੂਰੀ ਹੈ ਕਿ ਆਪਾਂ ਹੁਣ ਜਿਸ ਤਰ੍ਹਾਂ ਆਮ ਆਮ ਆਦਮੀ ਕਲੀਨਿਕ ਜਿਹੜਾ ਹੈ ਜਗ੍ਹਾ ਜਗ੍ਹਾ ਖੁੱਲੇ ਆ, ਡਿਸਪੈਂਸਰੀਜ਼ ਹੈਗੀਆਂ ਨੇ, ਉੱਥੇ ਵੀ ਜਾਇਆ ਜਾ ਸਕਦਾ, ਕਿਉਂਕਿ ਪਹਿਲਾਂ ਛੋਟੀ ਬਿਮਾਰੀ ਲਈ ਸਿੱਧਾ ਹਸਪੀਟਲ ਭੱਜਣਾ ਨਹੀਂ ਚਾਹੀਦਾ।
ਸਾਡੇ ਜੀ ਹੈਲਥ ਡਿਪਾਰਟਮੈਂਟ, ਜਿਹੜੇ ਸਾਡੇ ਸਾਰੇ ਹਾਇਰ ਅਥਾਰਟੀਜ਼ ਹੈ, Civil Surgeon office and the state, ਉਹਨਾਂ ਦੀ ਤਰਫੋਂ ਗਾਈਡਲਾਈਨਸ ਜੋ ਵੀ ਜਾਰੀ ਹੋ ਰਹੀਆਂ ਹੈ, it is for all health facilities. ਜਿਹੜੀ ਸਾਡੀ ਟੀਮਸ ਹੈ, ਜਿਹੜੀ ਵਰਕ ਕਰ ਰਹੀਆਂ ਔਨ ਗਰਾਊਂਡ, ਉਹ ਵੀ ਲੋਕਾਂ ਨੂੰ ਇਹੀ ਅਵੇਅਰ ਕਰ ਰਹੀਆਂ ਹੈਗੀਆਂ ਵੀ ਸਾਡੇ ਪਾਸ ਨੀਅਰੈਸਟ ਜਿਹੜੀ ਆਸ਼ਾ ਹੁੰਦੀ ਹੈ, ਫਰਸਟ ਡੋਰ ਟੂ ਡੋਰ ਉਹਨਾਂ ਪਾਸ ਆਉਣ, ਉਸ ਤੋਂ ਬਾਅਦ nearest health facility, which may include an Aam Aadmi clinic or a PHC or any health wellness center, ਕੋਈ ਵੀ ਜੋ ਵੀ ਨੀਅਰੈਸਟ ਹੈਲਥ ਫੈਸਿਲਿਟੀ ਹੈ, ਪਹਿਲੇ ਉੱਥੇ ਜਾਣ। It is a step by step process.
ਬਿਲਕੁਲ। ਖੈਰ, ਇਹ ਸਵਾਲ ਸਿਵਲ ਸਰਜਨ ਸਰ ਤੋਂ ਵੀ ਲਿਆ ਜਾ ਸਕਦਾ, ਮੈਂ ਤੁਹਾਡੇ ਤੋਂ ਵੀ, ਅਗਰ ਤੁਹਾਨੂੰ ਇਤਰਾਜ਼ ਨਾ ਹੋਵੇ ਇਸ ਸਵਾਲ ਤੋਂ, ਕਿਆ ਆਪਣੇ ਕੋਲ ਮੈਡੀਸਿਨ ਸਾਰੀ ਅਵੇਲੇਬਲ ਹੈ ਇਹਨਾਂ, ਚਾਹੇ ਆਸ਼ਾਸ ਦੀ ਗੱਲ ਕਰੀਏ ਜਾਂ ਡਿਸਪੈਂਸਰੀਜ਼ ਦੀ ਗੱਲ ਕਰੀਏ, ਕੋਈ ਦਿੱਕਤ ਤਾਂ ਨਹੀਂ ਹੈ?
नहीं, हमारी स्टेट और सिविल सर्जन ऑफिस की तरफ से सारी directions every day they are being given ਕਿ we are to maintain proper stock, ਵੀ ਜਿਹੜੀ ਆਪਣੀ ਆਉਣ ਵਾਲੀ ਆਪਾਂ ਅਗਰ ਦੇਖੀਏ ਤਾਂ ਕਿਉਂਕਿ ਹੜ੍ਹ ਪਾਣੀ ਹੈ, ਹੜ੍ਹ ਆਏ ਹੋਏ ਹੈ, ਤਾਂ ਉਸ ਸੰਬੰਧੀ ਪੇਸ਼ੈਂਟਸ ਕਿਸੇ ਵੀ ਟਾਈਮ ਸਾਡੇ ਪਾਸ ਆ ਸਕਦੇ ਹੈ with various issues related to it. ਉਸ ਸੰਬੰਧੀ ਅਸੀਂ ਆਪਣੇ ਸਟਾਕਸ ਸਾਰੇ ਕਿਤੇ ਪਾਈਲਡ ਅਪ ਹੈ in all health facilities as has been directed.
ਜਿਸ ਤਰ੍ਹਾਂ ਤੁਸੀਂ ਕਿਹਾ ਪੈਨਿਕ ਹੋਣ ਦੀ ਜ਼ਰੂਰਤ ਨਹੀਂ, ਡਰ ਨਹੀਂ, ਪਰ ਫਿਰ ਵੀ ਅਗਰ ਇਸ ਪਾਰਟਿਕੂਲਰ ਮੌਸਮ ਦੀ ਗੱਲ ਕਰੀਏ ਤਾਂ ਕਿਹੜੀ ਕਿਹੜੀ ਡਿਜ਼ੀਜ਼ ਜਾਂ ਪ੍ਰੋਬਲਮ ਜਿਹੜੀਆਂ ਨੇ ਫੇਸ ਕਰ ਸਕਦੇ ਆ ਲੋਕ?
Diseases in the form of ਪਾਣੀ, ਕਿਉਂਕਿ ਹੈਗੇ ਹੜ੍ਹ ਹੈ, ਉਸ ਰਿਗਾਰਡਿੰਗ ਇੱਕ ਗੈਸਟ੍ਰੋਐਂਟਰਾਈਟਿਸ ਹੈ, ਕੋਈ ਸਨੇਕ ਬਾਈਟ ਕੇਸਿਸ ਹੋ ਸਕਦੇ ਹੈ, ਕੋਈ ਸਕਿਨ ਰੈਸ਼ਿਜ਼ ਹੋ ਸਕਦੀਆਂ ਹੈਗੀਆਂ ਔਰ ਮਲਟੀਪਲ ਜਿਹੜੀਆਂ ਸਿੰਪਲ ਇੰਜਰੀਜ਼ ਹੋ ਸਕਦੀਆਂ ਲੋਕਾਂ ਦੇ ਗਿਰਨ ਨਾਲ ਕੋਈ ਉਸ ਦੇ ਕਾਰਨ ਤਾਂ ਐਂਡ ਐਨੀਥਿੰਗ, ਲੋਕ ਜਿਹੜਾ ਹਾਈਪਰਟੈਂਸ਼ਨ ਦਾ ਮਰੀਜ਼ ਹੈ, ਉਹਨੂੰ ਹਾਈਪਰਟੈਂਸਿਵ ਵੀ ਥੋੜਾ ਸਾ ਹੋ ਸਕਦਾ ਹੈ, ਸਾਈਕੋਲੋਜੀਕਲ ਕਈ ਚੀਜ਼ਾਂ ਹੈਗੀਆਂ, all are being looked aspects all ਹੈ। ਹੈਲਥ ਫੈਸਿਲਿਟੀ ਸਾਰੀਆਂ ਸਾਡੀ ਹੈਗੀ। ਡੀਐਚ ਦੀ ਗੱਲ ਕਰੋ ਤਾਂ all are aware of it and ਕੋਈ ਵੀ ਪੇਸ਼ੈਂਟ ਆਂਦਾ ਹੈ regarding any these issues will be seen for and
ਖੈਰ, ਕੋਈ ਮੇਰੀ ਅਗਰ ਪ੍ਰੋਨਾਂਸੀਏਸ਼ਨ ਠੀਕ, ਡੇਂਗੀ ਯੂਜ਼ ਕਰਦੇ ਆ ਵਰਡ ਜਾਂ ਡੇਂਗੂ ਯੂਜ਼ ਕਰਦੇ ਹੈਗੇ ਆ, ਆਮ ਭਾਸ਼ਾ 'ਚ ਇਹਨੂੰ ਡੇਂਗੂ ਕਹਿ ਦਿੰਦੇ ਆ, ਉਹਦੀ ਕਿੰਨੀ ਕੁ ਤਿਆਰੀ ਜਿਹੜੀ ਹੈਗੀ ਹੈ ਤਾਂ ਜੋ ਲੋਕ ਜਿਹੜਾ ਜ਼ਿਆਦਾ ਕੇਸਿਸ ਨਾ ਵਧਣ?
ਉਸ ਤੇ ਸਪਰੇਜ਼ ਹੁੰਦੇ ਜੀ, ਸਪਰੇ ਕੀਤੇ ਜਾਂਦੇ ਹੈਗੇ। ਵਨਸ ਸਟੈਂਡਿੰਗ ਵਾਟਰ, ਪਹਿਲੇ ਤਾਂ ਲੋਕਾਂ ਨੂੰ ਉਹਨਾਂ ਦੇ ਫੀਲਡ ਵਿਜ਼ਿਟ ਜਦੋਂ ਜਾਂਦੀ ਹੈ ਸਾਡੀ ਟੀਮਸ, ਉਹ ਸਾਰੀ ਦੇਖਦੀ ਹੈ ਕੋਈ ਲੋਕਸ ਆਫ ਇਨਫੈਕਸ਼ਨਸ ਤਾਂ ਨਹੀਂ ਹੈਗੇ, ਇਨ ਫਾਰਮ ਕੇ ਕੋਈ ਪਾਣੀ ਨਾਲ ਭਰੇ ਹੋਏ, ਕਈ ਦਿਨਾਂ ਦੇ ਪਾਣੀ ਨਾਲ ਭਰੀ ਹੋਈ ਹੈ, ਉਹਨਾਂ ਨੂੰ ਡਰੇਨ ਕਰਵਾ ਦਿੰਦੇ ਹੈ। ਫਿਰ ਜਿੱਥੇ ਅਗਰ ਪਤਾ ਲੱਗਦਾ ਸਾਡਾ ਵੀ ਕੋਈ ਕੇਸ ਹੋਇਆ ਹੈਗਾ ਜਾਂ ਪੋਜ਼ਿਟਿਵ ਹੈ ਸਾਡੀ ਕਿਸੇ ਵੀ ਲੈਬ ਦੇ ਵਿੱਚੋਂ, ਫਿਰ ਉਹ ਸਾਡੇ ਸਿਵਲ ਸਰਜਨ ਆਫਿਸ ਦੀ ਤਰਫੋਂ ਐਡਰੈਸ ਟਰੇਸ ਕਰਕੇ ਫਿਰ ਉਹਨਾਂ ਦੀ ਸਪਰੇ ਹੁੰਦੀ ਹੈ, ਇਨ ਐਡੀਸ਼ਨ ਟੂ ਆਲਰੇਡੀ ਜਿਹੜੀ ਸਪਰੇਜ਼ ਇਨ ਦਾ ਸਿਟੀ ਕੀਤੀਆਂ ਜਾ ਰਹੀਆਂ ਹੈਗੀਆਂ by the civil hospital, civil surgeon complex.
Ma'am, ਆਖਰੀ ਸਵਾਲ ਜ਼ਰੂਰ ਹੈ, ਲੋਕਾਂ ਲਈ ਵੀ ਹੈ, ਤੁਹਾਡੇ ਲਈ ਵੀ ਹੈ, ਜਿਹੜੇ ਲੋਕ ਆਪਣੇ ਆਪ ਜਿਹੜੀ ਹੈ ਮੈਡੀਸਿਨ ਲੈਣੀ ਸ਼ੁਰੂ ਕਰ ਦਿੰਦੇ ਹੈਗੇ ਹੈ, ਇਹ ਵੀ ਜਿਹੜੀ ਹੈ ਕਿਤੇ ਨਾ ਕਿਤੇ ਧਿਆਨ ਰੱਖਣ ਯੋਗ ਗੱਲ ਹੈ। ਅੱਛਾ ਸਰ, ਮੈਮ, ਮਾਫ ਕਰਨਾ, ਇਹ ਇੱਕ ਬੜੀ ਕਾਮਨ ਜੀ ਗੱਲ ਹੋ ਗਈ ਹੈ ਕਿ ਮੈਨੂੰ ਅਗਲਾ ਥੋੜਾ ਜਿਹਾ ਹੈਡੇਕ ਜਾਂ ਹੱਡ ਭੰਨਣੀ ਜਿਹਨੂੰ ਆਪਾਂ ਕਹਿੰਦੇ ਨੇ ਨਾ, ਹਲਕਾ ਬੁਖਾਰ ਮਹਿਸੂਸ ਹੁੰਦਾ, ਆਪਾਂ ਕੀ ਕਰਦੇ ਹਾਂ ਕਿ ਇੱਕ ਪੈਰਾਸੀਟਾਮੋਲ, ਡੋਲੋ ਜਾਂ ਇਦਾਂ ਦਾ ਕੋਈ ਵੀ ਮੈਡੀਸਿਨ ਲੈ ਲੈਂਦੇ ਹਾਂ। ਇਹ ਕਿੰਨਾ ਕੁ ਜਾਇਜ਼ ਹੈ, ਕਰਨਾ ਚਾਹੀਦਾ ਹੈ?
ਨਹੀਂ ਜੀ, it should be on the advice of the registered medical practitioner. ਜਿਹੜੇ ਹੈਗੇ ਆਪਣੇ ਡਾਕਟਰਸ ਜਿਹੜੇ ਕੁਆਲੀਫਾਈਡ ਹੈਗੇ, ਉਹਨਾਂ ਤੋਂ ਹੀ ਲੈਣੀ ਚਾਹੀਦੀ ਹੈ, ਕਿਉਂਕਿ ਹਰ ਚੀਜ਼ ਦੇ ਆਪਣੇ ਇੱਕ ਇਫੈਕਟਸ ਹੈ, ਸਾਈਡ ਇਫੈਕਟਸ ਹੋ ਸਕਦੇ ਹੈ। ਉਹ ਕਿੰਨੀ ਡੋਜ਼ ਪ੍ਰੋਪਰ ਮਿਲੇ ਤਾਂ ਹੀ ਕੋਈ ਫਾਇਦਾ ਹੈ ਕਿਸੇ ਚੀਜ਼ ਦਾ। ਤੋ ਇੱਕ ਲੇਮੈਨ ਜਾਂ ਇੱਕ ਐਂ ਕਰਕੇ ਉਹ ਵੇਸਟ ਕਰ ਰਹੇ ਹੈ, ਪਲੱਸ ਉਹ ਡੈਟਰੀਮੈਂਟਲ, ਮਤਲਬ ਹਾਰਮਫੁਲ ਹੈ for that. So it is should be prescribed by, actually prescription ਤੇ ਹੀ ਕਿਤਨੀ ਲੈਣੀ ਚਾਹੀਦੀ ਹੈ ਕੋਈ ਵੀ ਦਵਾਈ।
ਬਿਲਕੁਲ, ਇਹ ਕਿਉਂਕਿ ਕਈ ਚੀਜ਼ਾਂ ਮੈਮ ਸਾਹਮਣੇ ਆਈਆਂ, 5-5 ਸਾਲ ਦੇ ਬੱਚੇ ਨੂੰ ਲੋਕ ਡੋਲੋ ਦੀ ਇੱਕ ਗੋਲੀ ਹੁੰਦੀ ਹੈ, ਉਹਨੂੰ ਤੋੜ ਕੇ ਕਹਿੰਦੇ ਚੌਥਾ ਹਿੱਸਾ ਘੋਲ ਕੇ ਦੇ ਦਿਓ। ਇਹ ਕਿੰਨਾ ਕੁ ਜਾਇਜ਼ ਹੈ? ਔਰ ਪਲੀਜ਼ ਇਹ ਜ਼ਰੂਰ ਅਵੇਅਰ ਕਰੋ ਕਿ ਜਿਹੜੇ ਬੱਚਿਆਂ ਨੂੰ ਇੰਨੀ ਖਤਰਨਾਕ ਮੈਡੀਸਿਨ ਦੇ ਰਹੇ ਹੈ।
ਪ੍ਰੈਸਕ੍ਰਿਪਸ਼ਨਸ ਆਲ ਜਿਹੜੀ ਲੈਣੀ ਚਾਹੀਦੀ ਹੈ ਉਹ by only when prescribed by a qualified medical personnel, ਉਹੀ ਲੈਣੀ ਚਾਹੀਦੀ ਹੈ, otherwise they should not be taken. This is our advisory to all public.
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਡਾਕਟਰ ਦੀਪਿਕਾ ਜੀ। ਤਾਂ SMO ma'am ਮੇਰੇ ਨਾਲ ਸੀਗੇ, ਜਿਨ੍ਹਾਂ ਨੇ ਬਿਲਕੁਲ ਅਵੇਅਰ ਕੀਤਾ, ਔਰ ਅਸੀਂ ਵੀ ਤੁਹਾਨੂੰ ਅਪੀਲ ਕਰਦੇ ਹੈਗੇ ਆ ਕਿ ਬਹੁਤ ਸਾਰੇ ਕੇਸਿਸ ਇਦਾਂ ਦੇ ਦੇਖਣ ਨੂੰ ਆ ਰਹੇ ਹੈਗੇ ਜਿੱਥੇ ਖੁਦ ਹੀ ਛੋਟੇ ਛੋਟੇ ਬੱਚਿਆਂ ਨੂੰ, 5-5, 6-6 ਸਾਲ ਦੇ ਬੱਚਿਆਂ ਨੂੰ ਤੁਸੀਂ ਪੈਰਾਸੀਟਾਮੋਲ, ਡੋਲੋ ਵਗੈਰਾ ਦੇ ਰਹੇ ਹੋ, ਹਲਕਾ ਬੁਖਾਰ ਮਹਿਸੂਸ ਹੁੰਦਾ, ਤਾਂ ਇਸ ਤਰ੍ਹਾਂ ਕੋਈ ਵੀ ਕੰਮ ਨਾ ਕਰੋ। ਹੁਣ ਤੁਹਾਡੀ ਸਹੂਲਤ ਲਈ ਹਰ ਜਗ੍ਹਾ ਡਿਸਪੈਂਸਰੀਜ਼ ਔਰ ਆਮ ਆਦਮੀ ਕਲੀਨਿਕ ਔਰ ਸਿਵਲ ਹਸਪਤਾਲ ਦੇ ਡਾਕਟਰਸ ਅਵੇਲੇਬਲ ਨੇ ਔਰ ਸਪਰੇਜ਼ ਕਰਾਈਆਂ ਜਾ ਰਹੀਆਂ ਨੇ। ਪੈਨਿਕ ਹੋਣ ਦੀ ਜ਼ਰੂਰਤ ਨਹੀਂ ਹੈ, ਸਾਫ਼ ਸਫਾਈ ਰੱਖੋ, ਸਾਫ਼ ਪਾਣੀ ਪੀਓ। ਅਗਰ ਤੁਹਾਡੇ ਕੋਲ ਉਹ RO ਵਗੈਰਾ ਨਹੀਂ ਹੈ, ਫਿਲਟਰ ਨਹੀਂ ਹੈ, ਤਾਂ ਪਾਣੀ ਨੂੰ ਉਬਾਲ ਕੇ ਪੀਓ, ਪਰ ਖੁਦ ਤੋਂ ਦਵਾਈਆਂ ਲੈਣ ਤੋਂ ਜ਼ਰੂਰ ਬਚੋ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.